ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾ ਰਹੇ ਹਾਂ ਜੀ ਰਸਗੁੱਲਿਆਂ ਦੀ ਰੈਸਪੀ, ਠੀਕ ਹੈ ਜੀ। ਰਸਗੁੱਲੇ ਜਾਣੀ ਰਸਗੁੱਲੇ ਬਣਾਉਣ ਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਨੂੰ ਜਿਹੜੀ ਚੀਜ਼ ਹੈ ਜੀ, ਉਹ ਚਾਹੀਦੀ ਹੈ ਪਨੀਰ, ਠੀਕ ਹੈ ਜੀ। ਪਨੀਰ ਕਿੱਦਾਂ ਬਣਦਾ ਰਸਗੁੱਲਿਆਂ ਵਾਸਤੇ, ਇਹਦੀ ਵੀਡੀਓ ਮੈਂ ਪਹਿਲਾਂ ਵੀ ਅਪਲੋਡ ਕੀਤੀ ਹੋਈ ਆ, ਠੀਕ ਹੈ ਜੀ। ਤੇ ਉੱਥੇ ਜਾ ਕੇ ਤੁਸੀਂ ਚੈਨਲ ਤੇ ਵੀਡੀਓ ਦੇਖ ਸਕਦੇ ਹੋ, ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ ਜੀ। ਤੇ ਅੱਜ ਆ ਜਿਹੜੀ ਮੈਂ ਅੱਜ ਆ ਜਿਹੜਾ ਪਨੀਰ ਮੈਂ ਉਹ ਪਹਿਲਾਂ ਹੀ ਫਾੜ ਕੇ ਰੱਖ ਲਿਆ ਤਾ, ਠੀਕ ਹੈ ਜੀ, ਤਾਂ ਜੋ ਮੰਨ ਲਓ ਜ਼ਿਆਦਾ ਵੀਡੀਓ ਲੰਬੀ ਨਾ ਹੋਵੇ, ਠੀਕ ਹੈ ਜੀ। ਜਿਹੜਾ ਆਪਾਂ ਨੇ ਪਨੀਰ ਫਾੜਨਾ ਏ, ਉਹ ਨੋਰਮਲ ਜਾਂ ਥੋੜ੍ਹਾ ਠੰਡਾ ਦੁੱਧ ਕਰਕੇ ਫਾੜਨਾ ਏ, ਮਤਲਬ ਜ਼ਿਆਦਾ ਠੰਡਾ ਵੀ ਨਹੀਂ ਜਾਂ ਜ਼ਿਆਦਾ ਗਰਮ ਵੀ ਨਹੀਂ। ਤੇ ਉਸ ਤੋਂ ਬਾਅਦ ਪਨੀਰ ਨੂੰ ਆਪਾਂ ਨੇ ਫਾੜਨ ਤੋਂ ਬਾਅਦ, ਠੀਕ ਹੈ ਜੀ, ਮਲਣਾ ਇੱਦਾਂ ਕਿਸੇ ਭਾਂਡੇ ਦੇ ਵਿੱਚ ਕੱਢ ਕੇ, ਤਾਂ ਜੋ ਜਿਹੜੇ ਇਹਦੇ ਦਾਣੇਦਾਰ ਜਿਹਾ ਪਨੀਰ ਹੁੰਦਾ, ਠੀਕ ਹੈ ਜੀ, ਉਹ ਐਨ ਨਰਮ ਹੋ ਜਾਵੇ। ਤੇ ਲਓ ਜੀ, ਇਹਨੂੰ ਮਲਾਂਗੇ ਇੱਦਾਂ ਚੰਗੀ ਤਰ੍ਹਾਂ ਤਕਰੀਬਨ ਦੋ ਤੋਂ ਤਿੰਨ ਮਿੰਟ। ਤੇ ਲਓ ਜੀ, ਪਨੀਰ ਆਪਾਂ ਨੇ ਮਲ ਲਿਆ, ਇਹਨੂੰ ਰੱਖਦੇ ਹਾਂ ਹੁਣ ਸਾਈਡ ਤੇ। ਤੇ ਹੁਣ ਬਣਾਉਂਦੇ ਹਾਂ ਆਪਾਂ ਚਾਣੀ। ਤੇ ਲਓ ਜੀ, ਚਾਰ ਸੌ ਗ੍ਰਾਮ ਚੀਨੀ ਆਪਾਂ ਨੇ ਕੜਾਹੀ ਦੇ ਵਿੱਚ ਪਾ ਲਈ ਤੇ ਦੋ ਸੌ ਗ੍ਰਾਮ ਪਾਵਾਂਗੇ ਇਹਦੇ ਵਿੱਚ ਪਾਣੀ, ਠੀਕ ਹੈ ਜੀ। ਤੇ ਗੈਸ ਆਪਾਂ ਨੇ ਔਨ ਕਰ ਲਿਆ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਮੈਲਟ ਕਰਾਂਗੇ। ਜਦੋਂ ਤੱਕ ਆਪਾਂ ਨੇ ਚੀਨੀ ਮੈਲਟ ਕਰਨੀ ਹੈ, ਠੀਕ ਹੈ ਜੀ, ਮਤਲਬ ਥੱਲੇ ਨਾ ਲੱਗਣੀ ਚਾਹੀਦੀ ਇਹ। ਜਦੋਂ ਤੱਕ ਇਹ ਮੈਲਟ ਨਹੀਂ ਹੁੰਦੀ, ਤੁਸੀਂ ਪਲਟਾ ਜਾਂ ਕੋਈ ਵੀ ਚੀਜ਼, ਠੀਕ ਹੈ ਜੀ, ਹਿਲਾਉਣੀ ਬੰਦ ਨਹੀਂ ਕਰਨੀ ਇਹ। ਤੇ ਲਓ ਜੀ, ਚਾਣੀ ਬਣ ਕੇ ਹੋ ਗਈ ਰੈਡੀ। ਸੇਕ ਆਪਾਂ ਨੇ ਕਰਤਿਆ ਬਿਲਕੁਲ ਘੱਟ, ਠੀਕ ਹੈ ਜੀ। ਇਹਨੂੰ ਆਪਾਂ ਪੱਕਣ ਦਿੰਦੇ ਆ, ਆਪਾਂ ਚੱਲਦੇ ਹਾਂ ਹੁਣ ਪਨੀਰ ਵੱਲ। ਤੇ ਲਓ ਜੀ, ਸਭ ਤੋਂ ਪਹਿਲਾਂ ਪਨੀਰ ਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਬੇਕਿੰਗ ਪਾਊਡਰ, ਠੀਕ ਹੈ ਜੀ। ਇੰਨਾ ਕੁ ਪਾਉਣਾ ਹੈ, ਦੇਖ ਲਿਓ ਤੁਸੀਂ, ਚਮਚੇ ਦਾ ਚੌਥਾ ਹਿੱਸਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਵਿੱਚ ਅਰਾਰੋਟ ਦੋ ਚਮਚ। ਤੇ ਇਹਨੂੰ ਵੀ ਕਰਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਇੱਕ ਚਮਚ ਪਾਵਾਂਗੇ ਸੂਜੀ ਦਾ। ਤੇ ਲਓ ਜੀ, ਇਹਨੂੰ ਵੀ ਮਿਕਸ ਕਰਾਂਗੇ ਸਾਰੇ ਨੂੰ ਇਹ। ਤੇ ਲਓ ਜੀ, ਹੁਣ ਕਰਦੇ ਹਾਂ ਚਾਣੀ ਚੈੱਕ, ਠੀਕ ਹੈ ਜੀ। ਜਦੋਂ ਵੀ ਆਪਾਂ ਨੇ ਰਸਗੁੱਲੇ ਪਕਾਉਣੇ ਆ, ਜਿਹੜੀ ਚਾਣੀ ਹੈ ਉਹ ਜ਼ਿਆਦਾ ਤੇਜ਼ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਨੋਰਮਲ ਜੀ ਤਾਰ ਬਣਨੀ ਚਾਹੀਦੀ ਆ। ਚਾਣੀ ਆਪਣੀ ਬਿਲਕੁਲ ਸੈੱਟ ਹੈ ਜੀ। ਤੇ ਲਓ ਜੀ, ਹੁਣ ਕਰਦੇ ਹਾਂ ਰਸਗੁੱਲੇ ਦੀਆਂ ਗੋਲੀਆਂ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਟੋਕਾਂ ਤੋੜ ਲਾਂਗੇ, ਠੀਕ ਹੈ ਜੀ। ਆਪਾਂ ਨੋਰਮਲ ਸਾਈਜ਼ ਦੇ ਬਣਾਉਂਗੇ, ਇੱਦਾਂ ਟੋਕਾਂ ਤੋੜ ਲਾਂਗੇ ਸਾਰੀ, ਫਿਰ ਕਰਾਂਗੇ ਇਹਨਾਂ ਦੀਆਂ ਗੋਲੀਆਂ।
ਤੇ ਲਓ ਜੀ, ਗੋਲੀਆਂ ਰਸਗੁੱਲੇ ਦੀਆਂ ਹੋ ਗਈਆਂ। ਹੁਣ ਆਪਾਂ ਸਭ ਤੋਂ ਪਹਿਲਾਂ ਕਰਦੇ ਹਾਂ ਜੀ ਇੱਕ ਪੀਸ ਚੈੱਕ। ਜਦੋਂ ਵੀ ਆਪਾਂ ਨੇ ਰਸਗੁੱਲੇ ਦਾ, ਠੀਕ ਹੈ ਜੀ, ਚੈੱਕ ਕਰਨਾ ਹੈ ਪੀਸ ਪਹਿਲਾਂ, ਚਾਸਣੀ ਨਾ ਤਾਂ ਆਪਣੀ ਜ਼ਿਆਦਾ ਗਾੜੀ ਚਾਹੀਦੀ ਹੈ ਜੀ, ਠੀਕ ਹੈ ਜੀ, ਨਾ ਹੀ ਜ਼ਿਆਦਾ ਨਰਮ। ਚਲੋ ਜੀ, ਇੱਕ ਪੀਸ ਆਪਾਂ ਇਹਦੇ ਵਿੱਚ ਛੱਡ ਦਾਂਗੇ ਤੇ ਸੇਕ ਕਰ ਦਾਂਗੇ ਥੋੜ੍ਹਾ ਜਿਹਾ ਤੇਜ਼। ਤੁਸੀਂ ਇਹਦੇ ਵਿੱਚ ਜਿਹੜਾ ਆਪਾਂ ਨੇ ਪਨੀਰ ਫਾੜਿਆ ਤਾਂ, ਠੀਕ ਹੈ ਜੀ, ਝਿੱਗ ਵਾਸਤੇ ਉਹਦਾ ਪਾਣੀ ਵੀ ਪਾ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਝਿੱਗ ਆਉਣ ਵਾਸਤੇ ਮੈਂ ਵੀ ਉਹੀ ਯੂਜ਼ ਕਰਿਆ ਇਹਦੇ ਵਿੱਚ ਦੋ ਚਾਰ ਚਮਚੇ। ਉਹਦੇ ਨਾਲ ਜਿਹੜੀ ਚਾਣੀ ਪਰ ਝਿੱਗ ਆਉਣ ਲੱਗ ਜਾਂਦੀ ਆ ਤੇ ਝਿੱਗ ਆਉਣੀ ਜ਼ਰੂਰੀ ਹੈ ਜੀ। ਜੇ ਮੰਨ ਲਓ ਚਾਣੀ ਪਰ ਝਿੱਗ ਨਾ ਆਈ ਤਾਂ ਜਿਹੜੇ ਰਸਗੁੱਲੇ ਆਪਣੇ ਨੰਗੇ ਰਹਿ ਜੂਗੇ, ਠੀਕ ਹੈ ਜੀ, ਸਹੀ ਢੰਗ ਨਾਲ ਪੱਕਣੇ ਨਹੀਂ ਹੈਗੇ। ਤੇ ਲਓ ਜੀ, ਇਹਨੂੰ ਛੇੜਨਾ ਨਹੀਂ ਹੈਗਾ ਆਪਾਂ ਨੇ ਦੋ ਚਾਰ ਮਿੰਟ, ਉਸ ਤੋਂ ਬਾਅਦ ਮਿਲਦੇ ਹਾਂ ਫਿਰ। ਤੇ ਜੇ ਤੁਸੀਂ ਬਾਈ ਚਾਂਸ ਪਨੀਰ ਵਾਲਾ ਪਾਣੀ ਨਾ ਯੂਜ਼ ਕਰਨਾ ਹੋਇਆ ਤਾਂ ਤੁਸੀਂ ਇਹ 'ਤੇ ਢੱਕਣ ਵੀ ਰੱਖ ਸਕਦੇ ਹੋ, ਠੀਕ ਹੈ ਜੀ, ਢੱਕਣ ਰੱਖ ਕੇ ਪਕਾ ਲਿਓ ਇਹਨੂੰ। ਤੇ ਲਓ ਜੀ, ਹੁਣ ਕਰਦੇ ਹਾਂ ਰਸਗੁੱਲੇ ਨੂੰ ਚੈੱਕ। ਸੇਕ ਘੱਟ ਕਰ ਲੈਣਾ ਆਪਾਂ ਨੇ, ਇਹਨੂੰ ਥੋੜ੍ਹਾ ਜਿਹਾ ਹਿਲਾ ਲਵਾਂਗੇ, ਠੀਕ ਹੈ ਜੀ, ਤਾਂ ਜੋ ਝੱਗ ਹੈ ਜਿਹੜੀ ਥੋੜ੍ਹੀ ਜਿਹੀ ਘੱਟ ਜੂਗੀ। ਆਹ ਦੇਖੋ, ਰਸਗੁੱਲਾ ਆਪਣਾ ਕਿਤੇ ਤੋਂ ਵੀ ਫਟਿਆ ਨਹੀਂ ਹੈਗਾ, ਠੀਕ ਹੈ ਜੀ, ਐਨ ਓਕੇ ਰਿਪੋਰਟ ਹੈ। ਤੇ ਲਓ ਜੀ, ਦੂਜੇ ਰਸਗੁੱਲੇ ਵੀ ਆਪਾਂ ਇਹਦੇ ਵਿੱਚ ਹੁਣ ਪਾ ਲੈਂਦੇ ਹਾਂ ਸਾਰੇ ਤੇ ਸੇਕ ਕਰ ਦਾਂਗੇ ਫੁੱਲ ਤੇ ਇਹਨੂੰ ਜਿਹੜਾ ਢੱਕ ਦਾਂਗੇ ਆਪਾਂ। ਤੇ ਲਓ ਜੀ, ਜਦੋਂ ਆਪਾਂ ਨੇ ਰਸਗੁੱਲੇ ਛੱਡ ਲਏ ਇਹਦੇ ਵਿੱਚ, ਪੰਜ ਮਿੰਟ ਆਪਾਂ ਨੇ ਇਹ ਛੇੜਨੇ ਨਹੀਂ ਹੈਗੇ, ਠੀਕ ਹੈ ਜੀ, ਪੰਜ ਚਾਰ ਮਿੰਟ, ਕਿਉਂਕਿ ਜੇ ਆਪਾਂ ਝਾੜਨੀ ਜਾਂ ਕੁਛ ਵੀ ਮਾਰੂੰਗੇ ਤਾਂ ਇਹ ਟੁੱਟ ਸਕਦੇ ਆ, ਠੀਕ ਹੈ ਜੀ। ਪੰਜ ਚਾਰ ਮਿੰਟ ਆਪਾਂ ਨੇ ਛੇੜਨੇ ਨਹੀਂ, ਢੱਕ ਕੇ ਇਹ ਪਕਾਉਣੇ ਆ। ਤੇ ਲਓ ਜੀ, ਪੰਜ ਕੁ ਮਿੰਟ ਬਾਅਦ ਮਿਲਦੇ ਆ ਫਿਰ। ਤੇ ਲਓ ਜੀ, ਪੰਜ ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰੂੰਗੇ। ਚੈੱਕ ਕਿੱਦਾਂ ਕਰਨੇ, ਠੀਕ ਹੈ ਜੀ, ਆਪਾਂ ਨੇ ਕਰਛੀ ਦੇ ਵਿੱਚ ਪਾਣੀ ਲੈ ਲੈਣਾ ਤੇ ਇੱਦਾਂ ਹਲਕਾ ਹਲਕਾ ਪਾਣੀ ਛੱਡਣਾ, ਠੀਕ ਹੈ ਜੀ। ਮੰਨ ਲਓ ਇੱਕ ਲਖਤ ਨਹੀਂ ਪਾਉਣਾ ਹੈਗਾ, ਹਲਕਾ ਹਲਕਾ ਪਾਉਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਨਾਲੇ ਛੱਡੀ ਜਾਣਾ ਇਹਨੂੰ ਤੇ ਨਾਲੇ ਵਿੱਚ ਇਹਨੂੰ ਹਿਲਾਈ ਜਾਣਾ। ਤੇ ਲਓ ਜੀ, ਸੇਕ ਥੋੜ੍ਹਾ ਜਿਹਾ ਡਾਊਨ ਕਰ ਲੂੰਗੇ ਹੁਣ, ਠੀਕ ਹੈ ਜੀ। ਤੇ ਇੱਦਾਂ ਹਲਕਾ ਹਲਕਾ ਆਪਾਂ ਨੇ ਪਾਣੀ ਮੰਨ ਲਓ ਪਾਈ ਜਾਣਾ ਤੇ ਇਹਨੂੰ ਚੈੱਕ ਕਰੀ ਜਾਣਾ। ਤੇ ਆਹ ਲਓ ਜੀ, ਰਸਗੁੱਲੇ ਦੇਖੋ ਜੀ ਆਪਣੇ ਪੂਰੇ ਪਰਫੈਕਟ ਹੈ, ਠੀਕ ਹੈ ਜੀ। ਤੇ ਇੱਦਾਂ ਹੀ ਆਪਾਂ ਨੇ ਇਹਨਾਂ ਨੂੰ ਹੁਣ ਜਿਹੜਾ ਸੇਕ ਹੈ ਥੋੜ੍ਹਾ ਜਿਹਾ ਮੀਡੀਅਮ ਰੱਖੂਗੇ, ਮੰਨ ਲਓ ਜ਼ਿਆਦਾ ਓਵਰ ਨਹੀਂ ਕਰਨਾ ਹੈਗਾ। ਸੇਕ ਕਰ ਲੈਣਾ ਮੀਡੀਅਮ ਤੇ ਇਹਨੂੰ ਆਪਾਂ ਨੇ ਫੇਰ ਢੱਕ ਦੇਣਾ, ਠੀਕ ਹੈ ਜੀ। ਤੇ ਇੱਦਾਂ ਹੀ ਆਪਾਂ ਨੇ ਇਹਨੂੰ ਤਕਰੀਬਨ ਸਤਾਰਾਂ ਅਠਾਰਾਂ ਮਿੰਟ ਪਕਾਉਣਾ ਹੈ ਤੇ ਸਤਾਰਾਂ ਅਠਾਰਾਂ ਮਿੰਟ ਦੇ ਵਿੱਚ ਵਿੱਚ ਆਪਾਂ ਨੇ ਤਕਰੀਬਨ ਤਿੰਨ ਤੋਂ ਚਾਰ ਵਾਰ ਇਹਨਾਂ ਨੂੰ ਚੈੱਕ ਕਰਨਾ ਆਪਾਂ ਨੇ, ਠੀਕ ਹੈ ਜੀ। ਚਾਰ ਚਾਰ ਪੰਜ ਪੰਜ ਮਿੰਟ ਦਾ ਗੈਪ ਦੇ ਕੇ ਤਿੰਨ ਤੋਂ ਚਾਰ ਵਾਰ। ਤੇ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਇੱਕ ਵਾਰ ਰਸਗੁੱਲਿਆਂ ਨੂੰ ਹੋਰ ਚੈੱਕ ਕਰਦੇ ਹਾਂ। ਠੀਕ ਹੈ ਜੀ, ਆਹ ਦੇਖੋ, ਸੇਕ ਆਪਾਂ ਨੇ ਫੇਰ ਥੋੜ੍ਹਾ ਜਿਹਾ ਮੀਡੀਅਮ ਕਰ ਲੈਣਾ ਤੇ ਇਦਾਂ ਹੀ ਫੇਰ ਪਾਣੀ ਪਿਲਾਉਣਾ ਇਹਨਾਂ ਨੂੰ। ਪਾਣੀ ਪਿਲਾਉਣ ਨਾਲ ਕਿਆ ਹੁੰਦਾ, ਠੀਕ ਹੈ ਜੀ, ਜਿਹੜੀ ਚਾਸਣੀ ਆ ਆਪਣੀ, ਇੱਕ ਤਾਂ ਕਾਲੀ ਨਹੀਂ ਹੁੰਦੀ, ਠੀਕ ਹੈ ਜੀ, ਲਾਲ, ਤੇ ਇੱਕ ਆ ਜਿਹੜੀ ਉਹ ਚਾਸਣੀ ਜ਼ਿਆਦਾ ਗਾੜੀ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਜੇ ਗਾੜੀ ਹੋ ਜਾਵੇ ਚਾਸਣੀ ਤਾਂ ਜਿਹੜੇ ਰਸਗੁੱਲੇ ਆ ਉਹ ਸਹੀ ਢੰਗ ਨਾਲ ਨਹੀਂ ਪੱਕਦੇ, ਠੀਕ ਹੈ ਜੀ। ਆਹ ਦੇਖੋ ਜੀ, ਚਾਸਣੀ ਵੀ ਆਪਣੀ ਠੀਕ, ਆਪਾਂ ਨੇ ਚੈੱਕ ਕਰ ਲੈਣੀ ਇੱਕ ਵਾਰ ਵਿੱਚ ਮਾ। ਆਹ ਦੇਖੋ, ਤਾਰ ਨਹੀਂ ਬਣਨੀ ਚਾਹੀਦੀ ਚਾਸਣੀ ਦੀ। ਜੇ ਤਾਰ ਬਣਦੀ ਆ ਤਾਂ ਸਮਝ ਲਓ ਚਾਸਣੀ ਗਾੜੀ ਆ। ਤੇ ਲਓ ਜੀ, ਸੇਕ ਹੁਣ ਫੇਰ ਕਰ ਲਾਂਗੇ ਤੇ ਇਹਨਾਂ ਨੂੰ ਹੁਣ ਫੇਰ ਢੱਕ ਕੇ ਪਕਾਵਾਂਗੇ। ਆਹ ਲਓ ਜੀ, ਤੇ ਲਓ ਜੀ, ਤਿੰਨ ਵਾਰ ਆਪਾਂ ਨੇ ਇਹ ਚੈੱਕ ਕਰ ਲਏ, ਠੀਕ ਹੈ ਜੀ। ਤੇ ਹੁਣ ਸੇਕ ਮੀਡੀਅਮ ਕਰਾਂਗੇ ਤੇ ਇੱਕ ਵਾਰੀ ਇਹਨਾਂ ਨੂੰ ਕਰਦੇ ਹਾਂ ਚੈੱਕ ਹੋਰ। ਤੇ ਜਦੋਂ ਆਪਣੇ ਰਸਗੁੱਲੇ, ਠੀਕ ਹੈ ਜੀ, ਐਦਾਂ ਮਿੱਠੇ ਦੇ ਵਿੱਚ ਡੁੱਬਣ ਲੱਗ ਜਾਵੇ, ਆ ਦੇਖੋ ਇਹ ਥੱਲੇ ਬੈਠ ਗਏ। ਜੇ ਤਾਂ ਮੰਨ ਲਓ ਇਹ ਆ, ਤੁਹਾਨੂੰ ਮੈਂ ਪਾਣੀ 'ਚ ਪਾ ਕੇ ਦਿਖਾਉਂਦਾ, ਠੀਕ ਹੈ ਜੀ, ਇੱਕ ਆਹ ਦੇਖੋ, ਜੇ ਤਾਂ ਇਹ ਪਾਣੀ ਦੇ ਵਿੱਚ, ਠੀਕ ਹੈ ਜੀ, ਥੱਲੇ ਬੈਠ ਗਿਆ ਤਾਂ ਤਾਂ ਸਮਝ ਲਓ ਇਹ ਪੱਕ ਗਏ। ਜੇ ਬਾਈ ਚਾਂਸ ਇਹ ਉੱਪਰੇ ਫੁੱਲ ਰਹੇ ਆ, ਵਿੱਚ ਨਹੀਂ ਡੁੱਬ ਰਹੇ, ਫੇਰ ਸਮਝ ਲਓ ਇਹ ਕੱਚੇ ਆ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹ ਪੱਕ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਹੀ ਇੱਕ ਅੱਧਾ ਮਿੰਟ ਪਕਾਵਾਂਗੇ ਬਸ ਇਦਾਂ ਹੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨਾਂ ਨੂੰ ਛੱਡ ਦਿੰਦੇ ਆ, ਫਿਰ ਮਿਲਦੇ ਆਪਾਂ ਇਹਨਾਂ ਨੂੰ ਠੰਡੇ ਹੋਣ ਤੋਂ ਬਾਅਦ। ਆ ਲਓ, ਠੀਕ ਹੈ ਜੀ, ਇੱਕ ਦੋ ਮਿੰਟ ਪਕਾਉਣਾ ਆਪਾਂ ਨੇ ਬਸ ਇਹਨੂੰ ਨੋਰਮਲ ਸੇਕ ਪਰ, ਜ਼ਿਆਦਾ ਸੇਕ ਪਰ ਨਹੀਂ। ਤੇ ਉਸ ਤੋਂ ਬਾਅਦ ਇਦਾਂ ਹੀ ਛੱਡ ਦੇਣਾ। ਤੇ ਲਓ ਜੀ, ਰਸਗੁੱਲੇ ਪੱਕ ਚੁੱਕੇ ਆ ਜੀ। ਗੈਸ ਕਰਦੇ ਆ ਬੰਦ ਤੇ ਮਿਲਦੇ ਆ ਜੀ ਹੁਣ ਆਪਾਂ ਫਿਰ ਤਕਰੀਬਨ ਦੋ ਤਿੰਨ ਘੰਟੇ ਬਾਅਦ। ਤੇ ਜਦੋਂ ਇਹ ਠੰਡੇ ਹੋ ਜੂਗੇ ਤੇ ਇਹਨਾਂ ਨੂੰ ਆਪਾਂ ਹੁਣ ਇਦਾਂ ਹੀ ਢੱਕ ਕੇ ਆ ਜਿਹੜੇ ਉਹ ਛੱਡ ਦੂੰਗੇ। ਗੈਸ ਆਪਾਂ ਨੇ ਕਰਤਾ ਬੰਦ। ਮਿਲਦੇ ਆ ਜੀ ਫਿਰ ਹੁਣ ਦੋ ਤਿੰਨ ਘੰਟੇ ਬਾਅਦ। ਤੇ ਲਓ ਜੀ, ਰਸਗੁੱਲੇ ਬਣ ਕੇ ਹੋ ਗਏ ਆਪਣੇ ਰੈਡੀ। ਹੁਣ ਆਪਾਂ ਨੇ ਇਹਨਾਂ ਨੂੰ ਇਦਾਂ ਦੀ ਝਾਰਨੀ ਪਰ ਕਿਸੇ ਪਰ ਕੱਢ ਲੈਣਾ, ਠੀਕ ਹੈ ਜੀ, ਤਾਂ ਜੋ ਮਾੜਾ ਜਿਹਾ ਐਕਸਟਰਾ ਮਿੱਠਾ ਏ ਉਹ ਨੁੱਚੜ ਜਾਊਗਾ। ਤੇ ਥੋੜ੍ਹਾ ਜਿਹਾ ਨਿਚੋੜ ਕੇ ਇਹਨਾਂ ਨੂੰ, ਠੀਕ ਹੈ ਜੀ, ਆਹ ਦੇਖੋ ਬਿਲਕੁਲ ਨਰਮ ਬਣੇ ਆ, ਠੀਕ ਹੈ ਜੀ। ਤੁਹਾਨੂੰ ਇੱਕ ਤੋੜ ਕੇ ਵੀ ਦਿਖਾ ਦਿੰਦਾ। ਆਹ ਦੇਖੋ ਜੀ, ਠੀਕ ਹੈ ਜੀ। ਤੇ ਇਹਨਾਂ ਨੂੰ ਨਿਚੋੜ ਕੇ ਹੁਣ ਕੱਢਦੇ ਹਾਂ ਆਪਾਂ ਪਲੇਟ ਦੇ ਵਿੱਚ। ਤੇ ਲਓ ਜੀ, ਪਲੇਟ ਦੇ ਵਿੱਚ ਆਪਾਂ ਨੇ ਇਹ ਕੱਢ ਲਏ ਤੇ ਥੋੜ੍ਹਾ ਜਿਹਾ ਪਾਵਾਂਗੇ ਬਰਾਦਾ ਉੱਪਰ, ਆ ਦੇਖੋ ਜੀ, ਠੀਕ ਹੈ ਜੀ। ਤੇ ਲਓ ਜੀ, ਰਸਗੁੱਲੇ ਤੁਹਾਡੇ ਰੈਡੀ ਆ।
ਇਸ ਤਰੀਕੇ ਨਾਲ, ਠੀਕ ਹੈ ਜੀ, ਤੁਸੀਂ ਘਰੇ ਰਸਗੁੱਲੇ ਬਣਾ ਸਕਦੇ ਹੋ, ਕਿਉਂਕਿ ਬਾਜ਼ਾਰ ਦੇ ਵਿੱਚ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਮਟੀਰੀਅਲ ਕਿੱਦਾਂ ਦਾ ਵਰਤਦੇ ਦੁਕਾਨਾਂ ਵਾਲੇ, ਠੀਕ ਹੈ ਜੀ। ਜੇ ਤੁਸੀਂ ਵਧੀਆ ਬਣਾਉਣੇ ਹੋਏ, ਠੀਕ ਹੈ ਜੀ, ਇਸ ਤਰੀਕੇ ਨਾਲ ਤੁਸੀਂ ਘਰੇ ਰਸਗੁੱਲੇ ਬਣਾ ਸਕਦੇ ਹੋ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਮਿਲਦੇ ਆ ਜੀ ਹੁਣ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।